ਅੱਜ ਅਸੀਂ ਕਿੱਥੇ ਬੈਠੇ ਹਾਂ ਦੱਸੋ? ਬਾਹਰਲਾ ਮੌਸਮ, ਨਿੰਮ ਦੀ ਛਾਂ, ਬੇਰੀ ਦਾ ਪੇੜ, ਪਿੱਛੇ ਖੁੱਲਾ ਮੌਸਮ, ਰੋਡ ਚੱਲਦੀ ਆ, ਰਮਨ ਇੱਧਰ ਆ। ਦੱਸੋ ਕਿੱਥੇ ਅੱਜ ਕਪਤਾਨ ਵੀ ਸਾਡੇ ਨਾਲ ਆਇਆ ਜੀ। ਰਮਨ ਦੀ ਰੇਹੜੀ ਤੇ ਪਰੌਂਠੇ ਖਾਣ ਆਇਆ ਜੀ, ਰੇਹੜੀ ਤੇ ਪਰੌਂਠੇ ਖਾਣ ਆਇਆ ਸੀ। ਵੈਸੇ ਘੁੰਮਣ ਆਏ, ਥੋੜੀ ਜਿਹੀ ਹਵਾ ਲੈਣ ਆਏ ਹੈਗੇ। ਤੇ ਮੈਂ ਕਿਹਾ ਚਲੋ ਜੀ ਥੋੜਾ ਜਿਹਾ ਆਹ ਦੇਖੋ ਚਿੜੀਆਂ ਦੀ ਚਹਿ ਚਹਿ ਸੁਣਦੀ ਕਿਤੇ ਇੱਥੇ ਸੱਦਰ ਰਮਨ ਦੀ ਰੇਹੜੀ ਤੇ ਕਿੰਨੀ ਸੋਹਣੀ ਆਵਾਜ਼ ਦੇਖੋ ਚਿੜੀਆਂ ਦੀ। ਆ ਕਪਤਾਨ ਨੇ ਨਾ, ਕਪਤਾਨ ਦੇ ਕਿੰਨਾ ਖੁਸ਼ ਆ। ਕਪਤਾਨ ਕੀ ਆ? ਓਏ ਹੋਏ, ਉਹਨੂੰ ਫੜਦਾ ਟਟੀਰੀ ਨੂੰ। ਜਾ ਜਾ ਫੜ ਲਾ। ਓ ਓ ਓ ਆ, ਬਸ ਬਸ ਰਹਿਣ ਦੇ, ਫੜ ਨਾ। ਓਏ ਹੋਏ ਹੋਏ, ਕਿਤੇ ਵਿਚਾਰੇ ਨੇ ਵੇਖਿਆ ਨੀ। ਓਏ ਦੇਖੀ ਤੇ, ਹਾਏ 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 ਹਾਏ, ਟਟੀਰੀ ਨੂੰ ਭੌਂਕੀ ਜਾਂਦਾ, ਟਟੀਰੀ ਨੂੰ। ਆ ਚੱਲ ਆਇਆ ਫਿਰ, ਆਇਆ, ਚਲ ਆਇਆ। ਹਾਏ ਹਾਏ, ਆਇਆ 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 ਉੱਤੇ ਉੱਤੇ।
ਠੀਕ ਨਹੀਂ ਹੈਗੀ।
ਆਏ ਆਏ ਆਏ, ਆ ਵੇਖੋ, ਇਹਨੇ ਕਦੇ ਵੇਖੀ ਨੀ ਕਾਂ ਟਟੀਰੀਆਂ ਤੇ ਭੌਂਕਦਾ ਉਹਨੂੰ। ਚਲੋ ਹੁਣ ਆਪਾਂ ਘਰੇ ਜਾ ਕੇ ਬਣਾਵਾਂਗੇ ਸਾਗ, ਹਨਾ?
ਇੱਕ ਮਿੰਟ ਚ ਜੀ ਥੋੜਾ ਲੱਗਣ ਲੱਗ ਜਾਂਦਾ ਵੀ ਸਹੀ ਹੋ ਗਿਆ ਜਦੋਂ ਬੁਖਾਰ ਉਤਰ ਗਿਆ।
ਭਾਂਡੇ ਸਾਫ਼ ਦੇਖੋ, ਬਰਤਨ ਸਾਫ਼ ਕਰ ਰਹੀ ਆ ਤੇ ਮੈਂ ਬਣਾ ਰਹੀ ਆ ਭੜਥਾ, ਠੀਕ ਹੈ ਜੀ। ਤੇ ਆਪਾਂ ਪਿਆਜ਼ ਕੱਟ ਚੁੱਕੇ ਆ, ਤੁਹਾਨੂੰ ਦਿਖਾਉਨੇ ਆ। ਕਿੰਨੇ ਕੁ ਭਾਂਡੇ ਨੇ ਅੱਜ ਉਰਵਸ਼ੀ? ਥੋੜੇ ਹੀ ਅੱਜ ਤਾਂ। ਤੂੰ ਛੱਡ ਦੇ, ਮੈਂ ਮਾਂਜ ਲੈਣੀ ਆ। ਭੜਥਾ ਬਣਾਉਂਦੀ ਬਣਾਈ ਮਾਂਜ ਲੈਣੇ ਮੈਂ। ਛੱਡ ਦੇ, ਛੱਡ ਦੇ, ਚੱਲ ਭੱਜ ਭੱਜ, ਚੱਲ ਚੱਲ ਚੱਲ, ਉੱਠ, ਚੱਲ ਅੰਦਰ।
ਐਵੇਂ ਚੱਲ।
ਚੱਲ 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 ਚੱਲ, ਮੈਂ ਆਪੇ ਮਾਰ ਚੱਲ ਕਰ ਲੂੰਗੀ।
ਨਾ ਕਰੋ।
ਚੱਲ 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 ਚੱਲ, ਰਸੋਈ ਚ ਮੈਂ ਆਪੇ ਕਰ ਲੂੰਗੀ।
ਓਏ ਯਾਰ, ਨਾ ਕਰੋ।
ਇਹਦੀ ਥੋੜੀ ਜਿਹੀ ਨਾ ਕਮਰ ਦਰਦ ਹੋ ਰਹੀ ਆ
ਐਵੇਂ। ਅਰੇ ਭੁੱਖ ਲੱਗੀ ਆ।
ਤੇ ਇਸ ਕਰਕੇ ਲੱਗੀ ਰਹਿਣ ਦੇ। ਫੋਨ ਆ ਗਿਆ। ਹਾਏ, ਝੋਟੇ ਦੇ ਸਿਰ ਜਿੱਡਾ ਸਾਡਾ ਬੈਂਗਣ ਅੱਜ, ਇਹਨੂੰ ਭੁੰਨ ਕੇ ਸਮਾਰ ਕੇ ਤੇ ਹਾਏ ਰਾਮ, ਭੁੰਨ ਕੇ ਬਣਾਓਗੇ ਬਹੁਤ ਟੇਸਟ ਬਣੂਗਾ, ਜੇ ਵਾਲ ਕੇ ਬਣਾਓਗੇ ਟੇਸਟ ਨਹੀਂ ਬਣਦਾ।
ਸਵਾਦਿਸ਼ਟ ਸਵਾਦ।
ਤੇ ਆਹ ਦੇਖੋ, ਭਾਬੀ ਨੇ ਸਾਨੂੰ ਭੇਜਿਆ ਸਾਗ। ਤੇ ਤੁਹਾਨੂੰ ਯਾਦ ਹੋਣਾ ਕੱਲ ਮੈਂ ਸਾਗ ਲੈ ਕੇ ਆਈ ਸੀ ਚਲਾਈ ਦਾ ਤੇ ਭੁਰਜੀ ਬਣਾਉਣ ਵਾਸਤੇ, ਤੇ ਦੂਜਾ ਸਾਗ ਲਈ ਸੀ ਤੇ ਪਾਲਕ ਲਈ ਸੀ। ਤੇ ਉਹ ਮੈਂ ਸਾਗ ਸੀ ਜਿਹੜਾ ਮੇਰਾ ਜੀ ਨਹੀਂ ਕੀਤਾ ਬਣਾਉਣ ਨੂੰ, ਮੈਂ ਕਿਹੜਾ ਜੱਬ ਕਰੂ ਇੰਨਾ, ਕਿਉਂਕਿ ਮੇਰਾ ਅੱਜ ਗੋਡਾ ਦਿਖਾਉਣਾ ਸੀ ਬਾਬਾ ਜੀ ਨੂੰ। ਤੇ ਆਪਾਂ ਦੇ ਸਾਹਮਣੇ ਭਾਬੀ ਨੂੰ ਮੈਂ ਭਾਬੀ ਸਾਗ ਬਣਾ ਲਾ, ਪਰ ਉਹਨੂੰ ਮੈਂ ਕਿਹਾ ਨਹੀਂ ਸੀ ਯਾਰ ਸਾਨੂੰ ਵੀ ਸਾਗ ਚਾਹੀਦਾ। ਵਿਚਾਰੀ ਨੇ ਕੌਲੀ ਭਰ ਕੇ ਫਿਰ ਵੀ ਸਾਨੂੰ ਭੇਜਤਾ। ਮੈਂ ਕਿਹਾ ਸੀ ਨਹੀਂ ਭਾਬੀ ਸਾਨੂੰ ਚਾਹੀਦਾ ਨਹੀਂ ਸਾਗ ਯਾਰ, ਤੁਸੀਂ ਬਣਾ ਲਓ, ਕੋਈ ਗੱਲ ਨਹੀਂ। ਤੇ ਔਰ ਵਸ਼ੀ ਅਸੀਂ ਅੰਦਰ ਭਜਾਤੀ ਆ, ਕਿਉਂਕਿ ਗਰਮੀ ਬਹੁਤ ਆ ਰਸੋਈ ਦੇ ਵਿੱਚ। ਇਸ ਕਰਕੇ ਤੁਹਾਨੂੰ ਪਤਾ ਬੱਚਿਆਂ ਦਾ ਵੀ ਧਿਆਨ ਰੱਖਣਾ ਪੈਂਦਾ, ਜਦੋਂ ਬੱਚੇ ਸਾਡਾ ਰੱਖਦੇ ਸਾਨੂੰ ਵੀ ਰੱਖਣਾ ਪੈਂਦਾ, ਹਨਾ। ਮੈਂ ਭਾਂਡੇ ਭੁੰਡੇ ਨੂੰ ਘੱਟ ਹੀ ਮਾਂਜਣ ਦਿੰਦੀ ਹਾਂ। ਮੈਂ ਉਹਨੂੰ ਕਹਿੰਦੀ ਨੇ ਏਸੀ ਥੱਲੇ ਥੱਲੇ ਕੰਮ ਕਰ ਲਿਆ ਕਰ ਬਸ, ਬਾਕੀ ਮੈਂ ਕਰ ਲਿਆ। ਵੈਸੇ ਮੈਨੂੰ ਵੀ ਬੱਚੇ ਨਹੀਂ ਆਉਣ ਦਿੰਦੇ ਹੈਗੇ ਬਾਹਰੋਂ। ਸਾਡਾ ਘਰ ਠੰਡਾ ਹੀ ਰਹਿੰਦਾ ਸਾਰਾ ਤਕਰੀਬਨ, ਸਾਰਾ ਘਰ ਝਾਤੀ ਮਾਰੋਗੇ ਨਾ ਏਸੀ ਲੱਗਾ ਪੂਰੇ ਕੂਲਿੰਗ ਕਰਦਾ ਗਾ ਸਾਰੇ। ਤੇ ਆ ਹਜੇ ਹੋਇਆ ਨਹੀਂ ਹੈਗਾ, ਜਦੋਂ ਹੋ ਗਿਆ ਤੁਹਾਨੂੰ ਦਿਖਾਵਾਂਗੇ। ਲਸਣ, ਪਿਆਜ਼ ਤੇ ਹਰੀ ਮਿਰਚ ਕੱਟ ਚੁੱਕੇ ਆ ਆਪਾਂ, ਤੇ ਟਮਾਟਰ ਆ ਰਹੇ ਨੇ ਆਪਣੇ। ਬਣਾਵਾਂਗੇ ਪੂਰਾ ਕਰਾਰਾ ਭੜਥਾ, ਸਮਾਰ ਕੇ ਭੁੱਜ ਲੈਣ ਦਿਓ।
ਔਰ ਵਸ਼ੀ ਪੁੱਛ ਰਹੀ ਹੈ ਕਿ ਸਰ ਤੁਸੀਂ ਅੱਜ ਬੀੜੀ ਬੂੜੀ ਪੀਤੀ ਹੈਗੀ, ਸਿਗਰਟ ਪਤਾ ਨਹੀਂ। ਉਹ ਕਹਿੰਦਾ ਮੈਂ ਤਾਂ ਕਦੇ ਪੀਤੀ ਨਹੀਂ। ਤੇ ਓਏ ਇਹਦੀ ਇਹਦੀ ਸਮੈਲ ਆਉਂਦੀ ਸੀਗੀ ਬਾਹਰ, ਕਹਿੰਦੇ ਅੱਛਾ ਇਹਦੀ ਆਉਂਦੀ ਸੀਗੀ, ਤੇ ਇੱਕ ਸਮੈਲ ਜਿਹੀ ਆਉਂਦੀ ਸਿਗਰਟ ਜਿਹੀ ਹੁੰਦੀ ਆ, ਪਰ ਮੈਨੂੰ ਤਾਂ ਨਹੀਂ ਆਈ ਹੈਗੀ। ਤੇ ਆਹ ਦੇਖੋ ਇੱਕੋ ਹੀ ਬਥੇਰਾ ਇਹ। ਇਹਨੂੰ ਚੱਕਾਂਗੇ ਆਪਾਂ ਚਿਮਟੇ ਦੇ ਨਾਲ। ਆਹ ਪਿਆ ਚਿਮਟਾ, ਮੈਨੂੰ ਲੱਗਦਾ ਤਕਰੀਬਨ ਹੋ ਚੁੱਕਿਆ ਇਹ। ਇਹਨੂੰ ਹੁਣ ਲੈ ਕੇ ਜਾਵਾਂਗੇ ਆਪਾਂ ਅੰਦਰ, ਭੁੰਨਾਂਗੇ ਸਮਾਰ ਕੇ ਤੇ ਸਾਗ ਦਾ ਟੇਸਟ ਵੀ ਲਵਾਂਗੇ। ਵਿਚਾਰੀ ਭਾਬੀ ਨੇ ਸਾਨੂੰ ਸਾਗ ਭੇਜਤਾ। ਸਾਗ ਵੈਸੇ ਮੈਂ ਨਹੀਂ ਲੈਣਾ ਸੀ ਕਿਉਂਕਿ ਮੈਂ ਭੁਰਜੀ ਖਾਧੀ ਸੀ ਦੋ ਵਾਰੀ, ਸਵੇਰੇ ਵੀ ਖਾਧੀ ਸੀ, ਅੱਜ ਵੀ ਖਾਧੀ ਸੀ, ਤੇ ਮੇਰੇ ਗੋਡੇ ਨੂੰ ਕਾਫੀ ਫਰਕ ਆ। ਤੇ ਹੁਣ ਚੱਕਦੇ ਹਾਂ ਆਪਾਂ ਇਹਨੂੰ, ਰੱਖਦੇ ਹਾਂ ਪਲੇਟ ਦੇ ਵਿੱਚ। ਪਲੇਟਾਂ ਹੋਈਆਂ ਪਈਆਂ ਨੇ ਖਤਮ, ਇੱਧਰੋਂ ਕੱਢਦੇ ਹਾਂ। ਸਟੀਲ ਦੀ ਪਲੇਟ ਲੈ ਲੈਂਦੇ ਹਾਂ ਆਪਾਂ, ਮਾਂਜਣ ਵਾਲੀਆਂ ਪਈਆਂ ਨੇ। ਭਾਂਡੇ ਦਾ ਮੇਰਾ ਇੱਕ ਮਿੰਟ ਦਾ ਕੰਮ ਹੀ ਆ ਮਾਂਜਣਾ ਮੁੰਜਣਾ। ਆਹ ਰੱਖਤਾ ਵਿੱਚ, ਲੈ ਕੇ ਚੱਲੀ ਆਂ ਅੰਦਰ ਤੇ ਇਹਨੂੰ ਜਾ ਕੇ ਹੈਗੀ ਭੁੰਨਦੀ। ਕਹਿੰਦਾ ਜੀ ਆਪਾਂ ਅੰਦਰ ਚੱਕ ਕੇ ਇਹਦਾ ਹੁਣ ਕਰਦੇ ਆ ਪੋਸਟ ਮਾਸਟਰ। ਪੋਸਟ ਮਾਸਟਰ ਕੀ ਕਹਿੰਦੇ ਹੁੰਦੇ ਆ, ਪੋਸਟ ਮਾਸਟਰ। ਇਹਨੂੰ ਆਪਾਂ ਛਿੱਲਾਂਗੇ ਸਾਰੇ ਨੂੰ। ਵਾਹ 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 ਵਾਹ, ਦੇਖੋ ਕਿੰਨਾ ਸਮੈਲ ਹੀ ਬੜੀ ਵਧੀਆ ਤਾਂ। ਹੋਰ ਕੁਛ ਨਹੀਂ ਤਾਂ ਪਤਾ ਨਹੀਂ ਕਿਉਂ ਬੀੜੀਆਂ ਵਰਗੀ ਸਮੈਲ ਲੱਗੀ ਸਿਗਰਟ ਦੀ। ਕਾਕੂ ਬਹੁਤ ਗਰਮ ਆ ਬੱਚੇ। ਹੂੰ ਹੂੰ ਦੇਖਿਓ ਬਣਦਾ। ਸਿਰਫ ਇਹਦੇ ਵਿੱਚ ਕੀ ਪੈਣਾ ਗਾ, ਕੋਈ ਮਸਾਲਾ ਨਹੀਂ ਪੈਣਾ, ਨਮਕ ਮਿਰਚ ਤੇ ਸਿਰਫ ਹਲਦੀ ਪਾ ਸਕਦੇ, ਥੋੜ੍ਹਾ ਧਨੀਆ ਪਾਊਡਰ ਪਾ ਸਕਦੇ ਹਾਂ ਤੇ ਗਰਮ ਮਸਾਲਾ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਬਾਹਲੇ ਮਸਾਲਾ ਖਾਨਾ ਨਹੀਂ ਕਰਨਾ, ਥੋੜ੍ਹਾ ਹੀ, ਠੀਕ ਹੈ ਜੀ। ਤੇ ਤੁਹਾਨੂੰ ਹੁਣ ਦਿਖਾਉਂਦੇ ਹਾਂ ਕਿਵੇਂ ਬਣੂਗਾ ਇਹ। ਕਰਤਾ ਆਪਾਂ ਇਸ ਤਰ੍ਹਾਂ। ਤੇ ਕਪਤਾਨ ਖੜਾ ਹੁਣ ਪਤਾ ਕਿਸ ਝਾਕ 'ਚ, ਇਹ ਆਹ ਟਮਾਟਰ ਦੀ ਝਾਕ ਦੇ ਵਿੱਚ। ਧਨੀਆ ਤੇ ਹਰੀ ਮਿਰਚ ਕੱਟਤੀ, ਟਮਾਟਰ ਇੱਕ ਹੋਰ ਲਿਆਉਂਦੇ ਹਾਂ ਤੇ ਆਹ ਐਂ ਕਰਤਾ ਤੇ ਬਣਾ ਕੇ ਤੁਹਾਨੂੰ ਖਵਾਵਾਂਗੇ ਵਧੀਆ। ਦੋ ਕੱਟ ਤੇ ਟਮਾਟਰ, ਥੋੜ੍ਹਾ ਜਿਹਾ ਕੱਟਤਾ ਆਪਾਂ ਧਨੀਆ। ਤੇ ਹੁਣ ਆਪਾਂ ਲਾਉਣੇ ਆ ਇਹਨੂੰ ਤੜਕਾ। ਉਸ ਤੋਂ ਬਾਅਦ ਮਾਂਜਦੇ ਆ ਭਾਂਡੇ। ਔਰ ਵਸ਼ੀ ਨੂੰ ਮੈਂ ਭਜਾ ਤਾ ਸੀ ਭਾਂਡੇ ਮਾਂਜਣ ਤੋਂ, ਭੱਜ ਜਾ ਮੈਂ ਕਿਹਾ ਅੰਦਰ ਤੇ ਮੈਂ ਆਪੇ ਮਾਂਜ ਲੂੰਗੀ। ਤੇ ਹੁਣ ਬਣਾਉਣੇ ਆ ਭੜਥਾ ਤੇ ਉਰਵਸ਼ੀ ਜੇ ਰੋਟੀ ਬਣਾ ਕੇ ਦੇਣੀ ਤਾਂ ਦੇ ਦਊਗੀ। ਵੈਸੇ ਮੈਨੂੰ ਮਨਾ ਤਾਂ ਨਹੀਂ ਕਰਦੀ, ਪਰ ਗਰਮੀ ਆ ਥੋੜ੍ਹੀ ਜਿਹੀ, ਬਿਮਾਰ ਕਰਕੇ ਉਹਨੂੰ ਮੈਂ ਨਹੀਂ ਘੱਟ ਹੀ ਕਰਦੀ ਰਸੋਈ ਦੇ ਨੇੜੇ ਉਸਨੂੰ। ਥੋੜ੍ਹੀ ਜਿਹੀ ਉਹਦੀ ਕਮਰ 'ਚ ਦਰਦ ਵਗੈਰਾ ਹੈਗਾ, ਖੜ੍ਹ ਨਹੀਂ ਹੁੰਦਾ, ਇਸ ਕਰਕੇ ਉਹਨੂੰ ਪ੍ਰੋਬਲਮ ਆ, ਤਾਂ ਕਰਕੇ ਫਿਰ ਮੈਂ ਆਪ ਹੀ ਕਰ ਲੈਂਦੀ ਹੁੰਦੀ ਹਾਂ। ਤੜਕਾ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਭੜਥਾ। ਆਪਾਂ ਤੇਲ ਪਾਤਾ ਹੈਗਾ ਇਹਦੇ ਵਿੱਚ, ਠੀਕ ਹੈ ਜੀ। ਤੇ ਹੁਣ ਸਹੀ ਹੈ, ਮੈਨੂੰ ਲੱਗਿਆ ਸੀ ਕਿ ਹੁਣ ਇਹਦੇ ਵਿੱਚ ਕੀ ਪਾਉਣਾ ਆਪਾਂ? ਤੇਲ ਗਰਮ ਹੋ ਚੁੱਕਿਆ, ਲਸਣ ਪਾ ਦਾਂਗੇ ਆਪਾਂ, ਇਕੱਠੇ ਹੀ ਪਾ ਦਾਂਗੇ, ਭੁੰਨਣਾ ਉਹਨੂੰ ਚੰਗੀ ਤਰ੍ਹਾਂ। ਆਹ ਲਓ ਜੀ, ਲਸਣ ਪਿਆਜ਼ ਪਾਤਾ ਇਹਦੇ ਵਿੱਚ। ਆਹ ਆਪਾਂ ਕੱਢ ਲਿਆ ਹੈਗਾ। ਇਹਦੇ ਵਿੱਚ ਪਾ ਲਿਆ ਨਮਕ, ਮਿਰਚ, ਹਲਦੀ, ਧਨੀਆ ਪਾਊਡਰ, ਐਵਰੈਸਟ ਦਾ ਮਸਾਲਾ, ਗਰਮ ਮਸਾਲਾ ਥੋੜ੍ਹਾ ਜਿਹਾ। ਜ਼ਿਆਦਾ ਇਹ 'ਚ ਨਹੀਂ ਸਮਾਨ ਨਹੀਂ ਪੈਂਦਾ ਜ਼ਿਆਦਾ, ਜ਼ਿਆਦਾ ਬਾਹਲੇ ਮਸਾਲੇ ਨਹੀਂ ਪੈਂਦੇ ਇਹਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਸ ਤੋਂ ਬਾਅਦ ਕੀ ਕਰਾਂਗੇ ਆਪਾਂ, ਆਹ ਚੀਜ਼ ਪਾਵਾਂਗੇ ਰੱਖੀ ਪਈ, ਠੀਕ ਹੈ ਜੀ। ਭੁੰਨ ਲੈਣ ਦਿਓ ਚੰਗੀ ਤਰ੍ਹਾਂ, ਵਧੀਆ ਹੋ ਗਏ, ਬਰਾਊਨ ਬਰਾਊਨ ਹੋ ਗਏ ਹਨਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਪਾਉਣਾ ਗਾ? ਆਪਾਂ ਟਮਾਟਰ ਪਾਉਣਾ। ਟਮਾਟਰ ਵੀ ਚੰਗੀ ਤਰ੍ਹਾਂ ਭੁੱਜਣੇ ਚਾਹੀਦੇ ਆ। ਪਾਤੇ ਨਾ। ਥੋੜ੍ਹੇ ਚਿਰ ਬਾਅਦ ਆਪਾਂ ਇਹ 'ਚ ਪਾਵਾਂਗੇ ਆਹ ਵਾਲੀ ਚੀਜ਼। ਰਿੱਝ ਲੈਣ ਥੋੜ੍ਹਾ ਜਿਹਾ। ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲਾ ਚੱਕੋ, ਨਮਕ, ਮਿਰਚ, ਹਲਦੀ, ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ, ਜ਼ਿਆਦਾ ਨਹੀਂ ਪਾਉਣਾ। ਇਹਨੂੰ ਚੰਗੀ ਤਰ੍ਹਾਂ ਕਰੋ ਮਿਕਸ, ਮਿਕਸ ਕਰ ਲਓ। ਠੀਕ ਹੈ, ਇਹਨੂੰ ਆਪਾਂ ਥੋੜ੍ਹਾ ਢੱਕ ਦਾਂਗੇ ਥੋੜ੍ਹਾ ਚਿਰ, ਸਿਮ ਤੇ ਕਰ ਥੋੜ੍ਹਾ ਜਿਹਾ ਜ਼ਿਆਦਾ ਪੈ। ਲਓ ਜੀ, ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਕੱਸ ਕੇ ਜੀ ਭੜਥਾ, ਸਾਰਾ ਪਾ ਦਿੰਦੇ ਹਾਂ। ਲਓ ਜੀ, ਆਪਾਂ ਭੜਥਾ ਪਾ ਚੁੱਕੇ ਹਾਂ ਵਿੱਚ। ਹੁਣ ਇਹਨੂੰ ਦਿੰਦੇ ਆਪਾਂ ਹਿਲਾ। ਹੁਣ ਤੋਂ ਚੰਗੀ ਤਰ੍ਹਾਂ ਹਿਲਾ ਮਿਲਾ ਘਲਾ, ਠੀਕ ਆ ਜੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆ ਦੇਖੋ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਢੱਕ ਦਿੰਦੇ ਹਾਂ ਤੇ ਗੈਸ ਕਰ ਦਿੰਦੇ ਹਾਂ ਹੌਲੀ।
ਇਹ ਮਾਂਜਣ ਭੰਡਾਰਾ, ਭਾਂਡੇ ਬਹੁਤ ਹੋਏ ਪਏ ਨੇ ਜਿਹੜੇ ਕਿ ਮੈਂ ਰੋਸ਼ਨ ਮਾਂਜਣ ਜਾਂਦੀ ਸੀ। ਕੂੜਾ ਚੱਕਣ ਵਾਲਾ ਪਿਆ ਹੈਗਾ ਇੱਧਰ। ਟਮਾਟਰ, ਹਰੀਆਂ ਮਿਰਚਾਂ ਧੋ ਕੇ ਰੱਖਤੀਆਂ। ਸਾਗ ਮੈਨੂੰ ਬਣ ਕੇ ਆ ਗਿਆ ਸੀਗਾ, ਸਬਜ਼ੀ ਮੇਰੀ ਬਣ ਰਹੀ ਆ, ਹਜੇ ਇਹਨੂੰ ਕੱਟਦੇ ਨੇ ਤੇ ਚੱਕਣ ਵਾਲਾ। ਤੇ ਹੁਣ ਮੈਂ ਮਾਂਜ ਰਹੀ ਹਾਂ ਭਾਂਡੇ। ਉਰਵਸ਼ੀ, ਕਹਾਂ ਸੇ ਆਏ ਹੋ? ਗੋਲ ਗੱਪੇ। ਗੋਲ ਗੱਪੇ ਆ ਵੇਖ ਲਓ, ਸਾਡੀ ਬਹੂ ਗੋਲ ਗੱਪੇ ਖਾਂਦੀ ਫਿਰਦੀ ਆ, ਐ ਬੜੀ ਖੁਸ਼ ਆ। ਪਿਆਜ਼ ਰੱਖ ਗਈ ਅੰਦਰ। ਮੌਜਾਂ ਕਰ ਮੌਜਾਂ, ਆਈ ਸੱਸ ਨੀ ਤੈਨੂੰ ਮਿਲਣੀ। ਐ ਹੱਸਦੀ ਆ। ਕੋਈ ਨਹੀਂ, ਬੱਚਾ ਹੈ ਵੀ, ਆਪਣੇ ਬੱਚਿਆਂ ਵਰਗੇ ਹੀ ਹੁੰਦੇ ਆ ਹਨਾ। ਨੋਹਾਂ ਨੂੰ ਨੋਹ ਨਾ ਸਮਝਿਆ ਕਰੋ, ਨੋਹਾਂ ਨੂੰ ਕੁੜੀ ਸਮਝਿਆ ਕਰੋ। ਤੇ ਆਪਾਂ ਮਾਂਜ ਚੁੱਕੇ ਆ, ਠੀਕ ਆ, ਰੱਖਤੇ ਮਾਂਜ ਕੇ। ਹੁਣ ਦੇਖਦੇ ਆ ਆਪਾਂ ਭੜਥਾ, ਕੀ ਰੰਗ ਢੰਗ ਆ ਭੜਥੇ ਦੇ। ਵਾਹ ਵਾਹ ਵਾਹ, ਤਕਰੀਬਨ ਬਣ ਚੁੱਕੀ ਆ, ਥੋੜਾ ਸੇਕ ਲੱਗਣ ਦੀ ਥੋੜੀ ਜਿਹੀ ਹੋਰ ਲੋੜ ਹੈ ਜੀ। ਹੁਣ ਆਪਾਂ ਇਹਦੇ ਉੱਪਰ ਧਨੀਆ ਪਾ ਦਿੰਦੇ ਆ, ਥੋੜੀ ਜ਼ਰੂਰਤ ਜ਼ਿਆਦਾ ਨਹੀਂ ਹੈਗੀ। ਆ ਲਓ ਜੀ, ਭੜਥਾ ਹੋ ਗਿਆ ਤਿਆਰ। ਹੁਣ ਥੋੜਾ ਤੇਜ਼ ਕਰ ਦਿੰਦੇ ਆ, ਫਿਰ ਇਹਨੂੰ ਕਰ ਦਾਂਗੇ ਸਿਮ ਤੇ। ਦਿੰਨੇ ਆ ਇਹਨੂੰ ਪੰਜ ਮਿੰਟ ਸਿਮ ਤੇ ਕਰਕੇ ਢੱਕ ਤੇ ਆਪਾਂ ਚੈੱਕ ਕਰਦੇ ਹਾਂ ਜੀ। ਵਾਓ, ਭੜਥਾ ਬਹੁਤ ਜਲਦ ਰੋਟੀ ਨਾਲ ਖਾ ਕੇ ਦਿਖਾਵਾਂਗੇ ਤੁਹਾਨੂੰ। ਆਹਾ ਹਾ, ਸਮੈਲ ਬਹੁਤ ਸੋਹਣੀ ਹੈ। ਭੜਥਾ ਆਪਾਂ ਬਣਾਇਆ ਆ, ਮੂੰਹ ਦੇਖੋ ਲਾਲੋ ਲਾਲ ਹੋਇਆ ਪਿਆ ਗਾ ਰਸੋਈ ਦੇ ਵਿੱਚ ਵੜ ਕੇ। ਤੇ ਉਰਵਸ਼ੀ ਗਈ ਹੁਣ ਬਣਾਉਣ ਰੋਟੀ। ਉਹ ਮੈਂ ਪੁੱਛਿਆ ਸੀ ਜੇ ਬੇਟਾ ਤੂੰ ਖੜ ਸਕਦੀ ਰਸੋਈ 'ਚ ਬਣਾ ਲੈ, ਨਹੀਂ ਤਾਂ ਮੈਂ ਬਣਾਵਾਂ। ਕਹਿੰਦੀ ਨਹੀਂ ਮੰਮੀ ਜੀ, ਮੈਂ ਬਣਾ ਕੇ ਲਿਆਉਣੀ। ਤੇ ਵਧੀਆ, ਵੈਸੇ ਮੈਨੂੰ ਰੋਟੀ ਦੂਜੇ ਹੱਥ ਦੀ ਸਵਾਦ ਲੱਗਦੀ ਆ। ਬਹਿ ਕੇ ਖਾਈਏ। ਆ ਕਿੰਨਾ ਕੁ ਘੱਟ ਗਿਆ ਦੇਖੋ ਮੇਰਾ। ਹਾਂ, ਕਾਫੀ ਘੱਟ ਹੋ ਗਿਆ, ਐਡਾ ਵੱਡਾ ਸੀਗਾ। ਤੇ ਹੁਣ ਆਪਾਂ ਖਾਵਾਂਗੇ ਰੋਟੀ ਭੜਥੇ ਨਾਲ। ਦਿਖਾਉਂਦੇ ਤੁਹਾਨੂੰ ਭੜਥਾ ਖਾ ਕੇ। ਗਿਫਟੀ ਓਏ, ਭੜਥਾ ਬਹੁਤ ਟੇਸਟ ਬਣਿਆ, ਮੈਂ ਟੇਸਟ ਕਰਕੇ ਦੇਖਿਆ, ਟੇਸਟ ਕਰਕੇ।
ਹਾਂ ਮੰਮੀ।
ਔਰ ਉਰਵਸ਼ੀ ਗਈ ਰੋਟੀ ਬਣਾਉਣ ਤੇ ਮੈਂ ਥੋੜਾ ਜਿਹਾ ਦੇਖੋ ਇਹਦੇ ਵਿੱਚ ਖਾ ਕੇ ਦੇਖਿਆ ਸੀਗਾ, ਬਹੁਤ ਮਜ਼ੇਦਾਰ ਬਣਿਆਗਾ। ਆਹਾ, ਲੂਣ ਘੱਟ ਸੀ ਥੋੜਾ ਜਿਹਾ, ਮੈਂ ਪਾਤਾ ਤੇ ਕਿਆ ਕਮਾਲ ਸੀ, ਬਹੁਤ ਵਧੀਆ। ਤੇ ਮੇਰੇ ਕਪਤਾਨ ਨੇ ਤਾਂ ਡਾਈਟ ਖਾ ਲਈ, ਮੇਰੇ ਬੱਚੇ ਨੇ। ਆ ਇੱਥੇ ਆ, ਉਰੇ ਉਰੇ ਕਪਤਾਨ, ਇੱਥੇ ਆ, ਇੱਥੇ ਆ, ਇੱਥੇ ਆ, ਇੱਥੇ ਆ, ਉਹ ਕਾਕੇ ਇੱਥੇ ਆ। ਹੁਣ ਲੈ ਕੇ ਜਾਊਂਗੀ ਮੈਂ ਕਪਤਾਨ ਨੂੰ ਘੁਮਾਉਣ ਦੇ ਵਾਸਤੇ, ਥੋੜੇ ਜਿਹੇ ਚਿਰ ਵਾਸਤੇ ਲਿਜਾਊਂਗੀ ਕਿਉਂਕਿ ਮੇਰਾ ਕੰਮ ਵੀ ਉੱਧਰਲੇ ਪਾਸੇ ਥੋੜਾ ਜਿਹਾ। ਲਿਆ ਉਰਵਸ਼ੀ, ਰੋਟੀ ਲਿਆ। ਕੀ ਇਹਦੇ ਵਿੱਚ ਹੀ ਪਾ ਦੇ। ਹਾਂ, ਮੈਂ ਹੁਣੇ ਖਾ ਕੇ ਹਟੀ ਹਾਂ।
ਲਿਆ ਦੋ ਫੁਲਕੇ ਬਸ। ਉਹ ਭਰਾਵੋ, ਖਾਈ ਤਿੰਨ ਰੋਟੀਆਂ ਖਾ ਲਈਆਂ ਤੇ ਭਾਰ ਕਿਵੇਂ ਘਟੂਗਾ? ਮਸਾਂ ਦੋ ਕਿਲੋ ਭਾਰ ਘਟਿਆ ਮੇਰਾ, ਸਿਰਫ ਬਾਈ ਦੀਆਂ ਚੀਜ਼ਾਂ ਖਾਣ ਕਰਕੇ। ਪੰਜ ਵਜੇ ਖਾਧੀ ਸੀ ਮੈਗੀ। ਉਰਵਸ਼ੀ ਕਹਿੰਦੀ ਸੀ ਮੈਗੀ ਖਾਣ ਨੂੰ ਜੀ ਕਰਦਾ, ਗਿਫਟ ਹੀ ਕਹਿੰਦੀ ਸੀ। ਮੈਂ ਉਹਨਾਂ ਨੂੰ ਬਣਾ ਕੇ ਦਿੱਤੀ। ਮੈਂ ਕਿਹਾ ਤੁਸੀਂ ਬੈਠੋ ਅੰਦਰ ਤੇ ਮੈਂ ਲਿਆਉਣੀ ਬਣਾ ਕੇ ਮਿੰਟੋ ਮਿੰਟ ਮੈਗੀ, ਤੇ ਆਪਾਂ ਬਣਾ ਲਿਆਂਦੀ। ਤੇ ਹੁਣ ਬਣਾਇਆ ਭੜਥਾ। ਸਾਗ ਆਪਾਂ ਕੱਲ੍ਹ ਲੈ ਕੇ ਆਏ ਸੀ, ਸਾਗ ਆਪਾਂ ਬਣਾਇਆ ਨਹੀਂ। ਗੋਡੇ ਨੂੰ ਵੈਸੇ ਅੱਗੇ ਤੋਂ ਆਰਾਮ ਆ ਤੇ ਸਾਗ ਨਹੀਂ ਆਪਾਂ ਬਣਾਇਆ। ਸਾਗ ਦਾ ਮੈਨੂੰ ਲੱਗਿਆ ਉਲਝਣ ਖਾਨਾ, ਕੱਲ੍ਹ ਵੀ ਚਲਾਈ ਚ ਇੰਨੀ ਮਿੱਟੀ ਨਿਕਲੀ। ਤੇ ਲਿਆਓ ਬੇਟਾ ਇੱਕ ਫੁਲਕਾ ਦੇ ਦੋ ਹੋਰ। ਤੇ ਦੇਖੋ ਗਾਇਸ, ਆਹਾ ਹਾ ਹਾ, ਭੜਥਾ ਹੂੰ ਬਹੁਤ ਵਧੀਆ। ਪਿੱਛੇ ਦਾ ਵੀ ਖਾਣੀ ਦਿਖਾਉਣੀ ਤੁਹਾਨੂੰ ਪਲੇਟ ਚ ਪਾ ਕੇ। ਦਿਸਦੀ ਨਹੀਂ ਪਲੇਟ ਮੇਰੀ, ਐਂ ਕੱਢ ਕੇ ਖਾਣੀ ਆ ਬਾਹਰ। ਬਹੁਤ ਸੋਹਣੀ ਸਮੈਲ ਆ। ਤੰਦੂਰ ਦੀ ਰੋਟੀ ਹੋਵੇ ਇਹਦੇ ਨਾਲ ਤਾਂ ਫੇਰ ਮਜ਼ਾ ਆਉਂਦਾ। ਆ ਚੱਕੋ ਭਾਈ ਆਪਦੀ ਕੌਲੀ, ਮੈਨੂੰ ਨਹੀਂ ਚਾਹੀਦੀ ਰੋਟੀਆਂ, ਮੈਨੂੰ ਦੇ ਦੋ ਹੀ, ਦੋ ਰੋਟੀਆਂ ਬਹੁਤ ਆ ਯਾਰ। ਨਾ ਤਾਂ ਨਾ ਕੱਲ ਵੀ ਮੈਂ ਖਾ ਕੇ, ਪਰ ਮੈਨੂੰ ਕੱਲ ਇੰਨਾ ਮਹਿਸੂਸ ਨਹੀਂ ਹੋਇਆ ਵੀ ਤਿੰਨ ਰੋਟੀਆਂ ਖਾਧੀਆਂ। ਡਾਕਟਰ ਨੇ ਤਾਂ ਇੱਕੋ ਹੀ ਕਿਹਾ ਸੀ ਤਿੰਨੇ ਟਾਈਮ। ਉਹ ਤਾਂ ਮੈਨੂੰ ਭੁੱਖੇ ਮਾਰਨਾ, ਇਹਦੇ ਤੋਂ ਮੇਰਾ ਗੋਡਾ ਦਰਦ ਕਰਦਾ। ਦੇਖੋ ਦੇਖੋ, ਹਾਏ ਹਾਏ, ਮੈਂ ਤਾਂ ਐਂ ਪਾ ਲਿਆ। Kirna ਭੜਥਾ ਨਹੀਂ ਕਰਨਾ। ਹਾਏ, ਬਹੁਤ ਟੇਸਟੀ ਆ। ਮਿਰਚ ਹਰੀ ਆ, ਥੋੜੀ ਤੇਜ਼ ਆ। ਤੁਸੀਂ ਖਾਣੀ ਤਾਂ ਹੈ ਨਹੀਂ ਬੱਚੇ। ਬਹੁਤ
ਤੁਹਾਨੂੰ ਵੀ ਦੇ ਦੇ ਰੋਟੀ ਹੈ।
ਬਸ ਬਈ ਤੁਸੀਂ ਖਾਵਾਂ। ਕੱਲ ਤਿੰਨ ਖਾ ਲਈਆਂ, ਬਹੁਤ ਚਿਰ ਬਾਅਦ ਤਿੰਨ ਰੋਟੀ ਖਾਧੀ ਸੀ ਕੱਲ੍ਹ। ਠੰਡਾ ਹੋ ਜਾ ਭਰਾਵਾ, ਜਾਣਾ ਕਿਤੇ। ਮੈਂ ਵੀਡੀਓ ਤਾਂ ਨਹੀਂ ਲਾਉਂਦੀ ਪੂਰੀ, ਮੈਨੂੰ ਆਪਣਾ ਤਾਮ ਝਾਮ ਚੱਕਣਾ ਪੈਂਦਾ ਸਾਰਾ। ਭੜਥੇ ਦਿਖਾਉਣਾ ਸੀਗਾ ਜਾਂ ਸਾਗ ਤਲਾਈ। ਹਾਏ, ਭੁਰਜੀ ਇੰਨੀ ਸਵਾਦ ਸੀ ਨਾ ਕੱਲ, ਬਹੁਤ ਵਧੀਆ। ਆਪਾਂ ਮਿਲਾਂਗੇ ਹੁਣ ਅਗਲੇ ਵੀਡੀਓ 'ਚ। ਸੰਡੇ ਤੱਕ ਵੀਡੀਓ ਬਣਾਵਾਂਗੇ ਹੁਣ ਆਪਾਂ। ਬਹੁਤ ਹੀ ਮਜ਼ੇਦਾਰ ਤੇ Hassi ਵਾਲੀ ਵੀਡੀਓ ਆ ਰਹੀ ਹੈ ਮੇਰੀ। ਜਿਵੇਂ ਗਵਾਂਢੀਆਂ ਦੀ ਲੜਾਈ ਸੀ, ਹੈ ਤਾਂ ਗਵਾਂਢੀਆਂ ਦੀ ਪਾਰਟ ਟੂ, ਪਰ ਹਜੇ ਨਹੀਂ ਬਣਾ ਰਹੇ ਉਹ ਅਸੀਂ। ਸਾਡੇ ਕੋਲੇ ਬਹੁਤ ਸੋਹਣੀ ਸਟੋਰੀ ਬਣਾਈ ਆ।
ਪਹਿਲਾਂ ਵਾਲੀ ਸਟੋਰੀ ਵੀ ਮੈਂ ਬਣਾਈ ਸੀ ਉਹ। ਪਹਿਲਾਂ ਵਾਲੀ ਸਟੋਰੀ ਵੀ ਮੈਂ ਬਣਾਈ ਸੀ। ਪਿੰਡ ਦੇ ਵਿੱਚ ਕਿਵੇਂ ਲੜਦੇ ਆ ਲੋਕ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੇ ਅਗਲੀ ਵੀਡੀਓ ਦੇਖਣੀ ਤੁਸੀਂ ਕਹੋਗੇ ਵਾਹ Kukki ਕਮਾਲ ਆ। Kukki ਕਮੇਡੀਆਂ ਵਾਲੀ ਵੀ ਆ, Kukki ਕਮੇਟੀਆਂ ਵਾਲੀ ਵੀ ਆ ਤੇ Kukki ਕਮੇਡੀਆਂ ਵਾਲੀ ਵੀ ਆ। ਲੋਕਾਂ ਨੇ ਬਹੁਤ ਭਰਪੂਰ ਪਿਆਰ ਦਿੱਤਾ ਉਸ ਵੀਡੀਓ ਨੂੰ। ਅਸੀਂ ਕਮੇਡੀ ਵੀ ਪਾਵਾਂਗੇ, ਥੋੜੇ ਚੰਗੇ ਸੰਦੇਸ਼ ਵੀ ਪਾਇਆ ਕਰਾਂਗੇ ਲੋਕਾਂ ਨੂੰ, ਜਿਵੇਂ ਕੱਲ੍ਹ ਵੀਡੀਓ ਪਾਈ ਸੀ ਗਰੀਬ ਦੀ ਮਦਦ ਕਰਨੀ ਚਾਹੀਦੀ ਆ। ਹੂੰ ਅਗਲੀ ਵੀਡੀਓ ਦੇਖਣ ਦੇ ਲਈ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ, ਸਭ ਨੂੰ ਕਹੋ ਸਬਸਕ੍ਰਾਈਬ ਕਰ ਲਓ ਮੇਰਾ ਚੈਨਲ Kukki kametian wali। ਤੇ ਸੋਮਵਾਰ ਤੱਕ ਤੁਹਾਨੂੰ ਵੀਡੀਓ ਦਿਖਾ ਦੇਣੀ ਆ। ਰੱਬ ਸੁੱਖ ਰੱਖੇ। ਤੇ ਚਲੋ ਮਿਲਦੇ ਆਪਾਂ ਅਗਲੀ ਵੀਡੀਓ ਚ। ਉਰਵਸ਼ੀ ਬੰਦ ਕਰ ਦਿਓ ਮੇਰਾ। Thank you ਜੀ।
ਹੂੰ।
ਚੱਲ ਗਈ ਫਿਰ। ਸੌਂਫ ਵੀ ਖਾ ਖਾ ਲਈ, ਗੁੜ ਵੀ ਖਾ ਲਿਆ। ਹੁਣ ਲਾਈਵ ਐਂਡ ਕਰਦੀ ਵੀਡੀਓ ਦਾ।